ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜੋ ਸੰਗਤਾਂ ਦੀ ਮੰਗ ਸੀ ਕਿ ਅਰਦਾਸ ਦੀ ਸੰਥਿਆ ਕੀਤੀ ਜਾਵੇ, ਸੋ ਇਸ ਸ਼ਲੋਕ ਦੀ ਪਹਿਲਾਂ ਆਪਾਂ ਸੰਥਿਆ ਕਰ ਚੁੱਕੇ ਹਾਂ, ਫਿਰ ਵੀ ਅਰਦਾਸ ਦੇ ਵਿੱਚ ਹੀ ਆਪਾਂ ਇਸ ਦੇ ਸੰਥਿਆ ਕਰਨੀ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਇਹਨੂੰ ਤੂੰ ਨਹੀਂ ਬੋਲਣਾ, ਤੂੰ ਪੜ੍ਹਨਾ ਹੈ। ਕਈ ਸੰਗਤਾਂ ਪੜ੍ਹ ਜਾਂਦੀਆਂ ਤੂੰ, ਤੂੰ ਪੜ੍ਹਨਾ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਕਨੇਰੇ। ਕੋਇ ਨਾ ਜਾਣੈ, ਇਹਨੂੰ ਜਾਣੇ ਨਹੀਂ ਪੜ੍ਹਨਾ, ਜਾਣੈ ਪੜ੍ਹਨਾ, ਦਲਾਵਾਂ ਲੱਗੀਆਂ। ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ, ਇਹਨੂੰ ਉੱਚੇ ਸੇ ਕਈ ਸੰਗਤਾਂ ਪੜ੍ਹ ਜਾਂਦੀਆਂ, ਉੱਚੇ ਤੇ ਪੜ੍ਹਨਾ, ਉੱਚੇ ਤੇ ਉੱਚਾ ਭਗਵੰਤ। ਸਗਲ ਸਮੱਗਰੀ ਤੁਮਰੈ, ਤੁਮਰੇ ਨਹੀਂ ਪੜ੍ਹਨਾ, ਤੁਮਰੈ। ਸੂਤਰ ਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਇੱਕ ਓੰਕਾਰ, ਇਹਨੂੰ ਏਕਮਕਾਰ ਨਹੀਂ ਪੜ੍ਹਨਾ, ਇੱਕ ਓੰਕਾਰ ਵੀ ਕਈ ਸੰਗਤਾਂ ਪੜ੍ਹ ਜਾਂਦੀਆਂ, ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਇੱਕ ਗਿਣਤੀ ਦਾ ਇੱਕ। ਗੁਰੂ ਸਾਹਿਬ ਨੇ ਗਿਣਤੀ ਦਾ ਇੱਕ ਇੱਕ ਹੀ ਪਾਇਆ। ਕਹਿੰਦੇ ਮੰਨ ਲਓ ਨਾ ਜੇ ਇੱਥੇ ਪੰਜਾਬੀ ਦਾ ਆਪਾਂ ਇੱਕ ਪਾਵਾਂਗੇ ਨਾ, ਈੜੀ ਸਿਹਾਰੀ ਕੱਕਾ, ਈੜੀ ਸਿਹਾਰੀ, ਸਿਹਾਰੀ ਦੀ ਮਤਲਬ ਜਿਹੜੀ ਅਰਥ ਆ, ਸਿਹਾਰੀ ਦਾ ਵੱਖਰਾ ਅਰਥ ਨਿਕਲੂਗਾ, ਈੜੀ ਦਾ ਵੱਖਰਾ ਅਰਥ ਨਿਕਲੂਗਾ, ਕੱਕੇ ਦਾ ਵੱਖਰਾ ਅਰਥ ਨਿਕਲੂਗਾ। ਪਰ ਗੁਰੂ ਸਾਹਿਬ ਨੇ ਇੱਥੇ ਗਿਣਤੀ ਦਾ ਇੱਕ ਪਾਇਆ, ਉਹਦਾ ਕੋਈ ਅਰਥ ਨਹੀਂ, ਇੱਕ ਹੀ ਬਸ, ਇੱਕ ਅਕਾਲ ਪੁਰਖ ਇੱਕ ਹੈ। ਇੱਕ ਓੰਕਾਰ, ਊੜੇ ਦਾ ਮੂੰਹ ਖੁੱਲ੍ਹਾ ਹੈ, ਐਡੇ ਟਿੱਪੀ ਹੈ, ਕੱਕੇ ਕੰਨਾ ਰਾਰਾ ਕਾਰ, ਓੰਕਾਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਨਹੀਂ ਪੜ੍ਹਨਾ, ਕਿਉਂਕਿ ਇਹ ਅਰਦਾਸ ਹਰੇਕ ਗੁਰੂ ਘਰਾਂ ਦੇ ਵਿੱਚ, ਹਰੇਕ ਸੰਗਤਾਂ ਘਰਾਂ ਦੇ ਵਿੱਚ ਵੀ ਕਰਦੀਆਂ। ਠੀਕ ਆ। ਸ੍ਰੀ ਵਾਹੇ ਵਾਹੇ, ਵਾਵੇ ਕੰਨਾ ਹਾਏ ਸਿਆਰੀ, ਵਾਹਿਗੁਰੂ ਨਹੀਂ ਪੜ੍ਹਨਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਦਸਵੀਂ ਪੜ੍ਹਨਾ ਹੈ, ਬਾਵੇ ਨੂੰ ਬਿਹਾਰੀ ਦੇ ਉੱਤੇ ਬਿੰਦੀ ਲਾ ਕੇ ਦਸਵੀਂ, 10 ਨਹੀਂ ਕਹਿਣਾ। ਪ੍ਰਿਥਮ ਭਗਉਤੀ, ਇੱਥੇ ਕਨੌੜਾ ਧਿਆਨ ਰੱਖਣਾ, ਭਗਉਤੀ। ਸਿਮਰ ਕੈ, ਕੇ ਨਹੀਂ ਪੜ੍ਹਨਾ, ਸਿਮਰ ਕੇ ਨਹੀਂ ਪੜ੍ਹਨਾ, ਕਿਉਂਕਿ ਬਹੁਤੀਆਂ ਸੰਗਤਾਂ ਅਰਦਾਸ ਸੁਣੀਆਂ, ਉਹ ਪ੍ਰਥਮ ਭਗਉਤੀ ਸਿਮਰ ਕੇ, ਕੇ ਪੜ੍ਹ ਜਾਂਦੀ ਹੈ। ਇੱਥੇ ਲੱਗੀਆਂ ਦਲਾਵਾਂ, ਧਿਆਨ ਰੱਖਣਾ। ਸਿਮਰ ਕੈ ਗੁਰ ਨਾਨਕ ਲਈ, ਇੱਥੇ ਬਿੰਦੀ ਹੈ, ਲਈ, ਲਈ ਨਹੀਂ ਕਹਿਣਾ, ਲਈ, ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਇੱਥੇ ਵਿਸਰਾਮ, ਇੱਥੇ ਰੁਕਣਾ ਨਹੀਂ। ਰਾਮਦਾਸੈ, ਦਾਸੀ ਨਹੀਂ ਕਹਿਣਾ, ਰਾਮਦਾਸੀ ਨਹੀਂ ਕਹਿਣਾ, ਰਾਮਦਾਸੈ ਕਹਿਣਾ, ਦਲਾਵਾਂ ਲੱਗੀਆਂ। ਹੋਈ, ਇੱਥੇ ਫਿਰ ਈੜੀ ਨੂੰ ਬਿੰਦੀ ਲੱਗੀ ਹੈ, ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ, ਹਰ ਗੋਬਿੰਦ ਗੱਗੇ ਹੋੜਾ, ਗੋਬਿੰਦ ਨੂੰ ਨੰਨੇ ਹੋੜਾ, ਇੱਥੇ ਵਿਸਰਾਮ, ਇੱਥੇ ਰੁਕਣਾ ਲੱਗੇ। ਸਿਮਰੋ, ਇੱਥੇ ਕਨੌੜੇ ਦੇ ਨਾਲ ਪੜ੍ਹਨਾ, ਸਿਮਰੋ। ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈ ਐ। ਧਿਆਈ ਇਹ ਨਹੀਂ ਪੜ੍ਹਨਾ, ਧਿਆਈ ਐ ਪੜ੍ਹਨਾ, ਐਡੇ ਦਲਾਵਾਂ ਲਾ ਕੇ। ਜਿਸ ਡਿਠੈ, ਹੁਣ ਕਈ ਸੰਗਤਾਂ ਨਾ ਜਿਸ ਡਿੱਠੇ ਪੜ੍ਹ ਜਾਂਦੀ ਹੈ, ਪਰ ਇਸ ਦਾ ਉਚਾਰਨ ਹੈ ਜਿਤ ਡਿੱਠੇ, ਜਿਸ ਡਿੱਠੇ, ਜਿਸ ਡਿੱਠੈ, ਇਹ ਇਹਦੇ ਦਲਾਵਾਂ ਲਾ ਕੇ ਉਚਾਰਨ ਕਰਨ ਜਿਸ ਡਿੱਠੈ, ਪਰ ਸੰਗਤਾਂ ਪੜ੍ਹੇ ਜਿਸ ਡਿੱਠੇ। ਹੁਣ ਇੱਕ ਲਾਂ ਦੇ ਨਾਲ ਕਿੰਨਾ ਮਤਲਬ ਆਵਾਜ਼ ਦੇ ਵਿੱਚ ਫਰਕ ਪੈਂਦਾ ਹੈ। ਜਿਸ ਡਿੱਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ। ਹੁਣ ਇੱਥੇ ਲਿਖਿਆ ਸਿਮਰਿਐ, ਕਈ ਸੰਗਤਾਂ ਪੜ੍ਹ ਜਾਂਦੀਆਂ ਸਿਮਰੀਐ ਤੇ ਕਈ ਸੰਗਤਾਂ ਪੜ੍ਹਦੇ ਸਿਮਰਿਐ, ਪਰ ਸ਼ੁੱਧ ਉਚਾਰਨ ਹੈ ਸਿਮਰਿਐ। ਦਲਾਵਾਂ ਲੱਗੀਆਂ ਤੇ ਸਿਹਾਰੀ ਨੂੰ ਸਿਹਾਰੀ ਦੀ ਆਵਾਜ਼ ਕੱਢਣੀ, ਬਿਹਾਰੀ ਦੀ ਆਵਾਜ਼ ਨਹੀਂ ਕੱਢਣੀ। ਘਰ ਨੌ ਨਿਧ ਆਵੈ ਧਾਏ, ਆਵੇ ਨਹੀਂ ਪੜ੍ਹਨਾ, ਆਵੈ, ਆਵੈ ਧਾਏ ਸਭ ਥਾਈ, ਇੱਥੇ ਬਿੰਦੀ ਲੱਗੀ, ਥਾਈ ਹੋਏ ਸਹਾਇ। ਦਸਵੇਂ ਬਿੰਦੀ ਲੱਗੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਬਿੰਦੀ ਲਾ ਕੇ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ। ਹੁਣ ਕਈ ਸੰਗਤਾਂ ਪੜ੍ਹਦੀਆਂ ਪਾਠ ਦਾ ਦੀਦਾਰ, ਦੀਦਾਰ ਕਹਿ ਦਿੰਦੀਆਂ। ਦੀਦਾਰ ਹੁੰਦਾ ਜੇ ਦੱਦੇ ਨੂੰ ਸਿਹਾਰੀ ਹੋਵੇਗੀ, ਇੱਥੇ ਦੱਦੇ ਨੂੰ ਬਿਹਾਰੀ। ਪਾਠ ਦੀਦਾਰ ਦਾ ਧਿਆਨ ਧਰ ਕੇ ਇੱਥੇ ਰੋਕ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਹੁਣ ਬਿੰਦੀਆਂ ਦੇ ਨਾਲ ਉਚਾਰਨ ਕੀਤਾ ਹੋਇਆ, ਬਹੁਵਚਨ, ਬਿੰਦੀਆਂ ਦੇ ਨਾਲ ਬਹੁਵਚਨ। ਜੇ ਬਿੰਦੀ ਕੱਟ ਦਈਏ, ਮਤਲਬ ਬਿੰਦੀ ਕੱਟ ਦਈਏ ਇੱਥੇ ਪੰਜਾ ਕਹਿ ਦਈਏ, ਪੰਜਾ, ਪੰਜਾ ਕਿਹਨੂੰ ਕਹਿੰਦੇ ਆਪਾਂ? ਇਸ ਹੱਥ ਨੂੰ, ਇਹ ਪੰਜਾ ਹੈ। ਤੇ ਜੇ ਬਿੰਦੀ ਲਾ ਦਈਏ ਫਿਰ ਬਣ ਜਾਂਦੇ ਪੰਜ, ਠੀਕ ਹੈ, ਬਹੁਵਚਨ ਬਣ ਜਾਂਦਾ ਨਾ। ਪੰਜਾਂ ਪਿਆਰਿਆਂ, ਪਿਆਰਿਆ ਜੇ ਬਿੰਦੀ ਤੋਂ ਰਹਿੰਦਾ ਪਿਆਰਿਆ, ਇੱਕ ਪਿਆਰਿਆ, ਜੇ ਬਿੰਦੀ ਲਾ ਦਈਏ ਪਿਆਰਿਆਂ, ਬਹੁਤ ਜ਼ਿਆਦਿਆਂ, ਠੀਕ ਆ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ, ਹੁਣ ਥੱਲੇ ਤੇ ਹਾਹਾ ਲੱਗਣ, ਇਹਦਾ ਮਤਲਬ ਭਾਰਾ ਬੋਲਣਾ। ਚਾਲੀਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਇਹ ਵੀ ਭਾਰਾ ਬੋਲਣਾ, ਇੱਥੇ ਹਾਹਾ ਲੱਗਾ। ਵੰਡ ਛਕਿਆ ਦੇਗ ਚਲਾਈ ਤੇਗ ਵਾਹੀ। ਹੁਣ ਕਈ ਸੰਗਤ ਪੜ੍ਹਦੇ ਤੇਗ ਚਲਾਈ ਤੇ ਦੇਗ ਵਾਹੀ, ਐਂ ਕਹਿ ਦਿੰਦੀ ਹੈ। ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ, ਅਣ ਐੜਾ ਤੇ ਨਾਣਾ ਬੋਲ ਕੇ ਅਣ ਡਿੱਠ, ਅਣਡਿੱਠ ਕੀਤਾ।
ਤਿੰਨਾਂ ਪਿਆਰਿਆਂ, ਤਿੰਨਾਂ ਭਾਰਾ ਬੋਲਣਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਹੁਣ ਇਹਨਾਂ ਤੇ ਵਿਸਰਾਮ ਲੱਗਾ। ਜੇ ਤਾਂ ਹੁੰਦਾ ਬਿੰਦੀ ਤੋਂ ਰਹਿਤ ਸਿੰਘਾ ਇੱਕ ਇੱਕ ਹੀ ਬਣਨਾ ਸੀ। ਜੇ ਬਿੰਦੀ ਲਾ ਲੱਗ ਗਈ ਤੇ ਹੁਣ ਬਣ ਗਿਆ ਸਿੰਘਾਂ, ਕਿ ਬਹੁਤ ਜ਼ਿਆਦਾ ਸਿੰਘਾਂ ਨੇ, ਪਿਆਰ ਸਿੰਘਣੀਆਂ ਨੇ, ਬਹੁਤੀਆਂ ਸਿੰਘਣੀਆਂ ਨੇ, ਠੀਕ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਇੱਥੇ ਰੁਕਣਾ ਆਣ ਕੇ। ਬੰਦ ਬੰਦ ਕਟਾਏ, ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਬੰਦ ਬੰਦ ਕਟਵਾਏ, ਕਟਵਾਏ ਪੜ੍ਹ ਜਾਂਦੀਆਂ। ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਚੜ੍ਹੇ ਭਾਰਾ ਬੋਲਣਾ ਇਹਨੂੰ, ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਬਾਹੀ। ਤਿੰਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਹੀਂ ਪੜ੍ਹਨਾ, ਵਾਹ ਮੈਨੂੰ ਕੰਨਾ ਲੱਗਾ। ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ, ਵਿਵੇਕ ਪੜ੍ਹਨਾ ਹੈ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸਮੂਹ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲੇ ਖੁੱਲੇ ਭਾਰਾ ਬੋਲਣਾ, ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਕਰਨ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ। ਇੱਥੇ ਜਿਹੜੇ ਵੀ ਸੰਬੰਧ ਵਿੱਚ ਆਪਾਂ ਅਰਦਾਸ ਕਰਨੀ ਹੈ, ਨਿਤਨੇਮ ਦੀ, ਰਹਿਰਾਸ ਦੀ ਜਾਂ ਕਿਸੇ ਵੀ ਕਾਰਜ ਦੀ ਅਰਦਾਸ ਕਰਨੀ ਹੁੰਦਾ, ਇੱਥੇ ਨਾਂ ਲੈ ਦੇਣਾ। ਆਪ ਜੀ ਦੇ ਹਜ਼ੂਰ ਦੀ ਅਰਦਾਸ ਹੈ ਜੀ। ਅੱਖਰ ਵਾਧ ਘਾਹ। ਹੁਣ ਕਈ ਸੰਗਤਾਂ ਪੜ੍ਹਦੀ ਅੱਖਰ ਵਾਧਾ ਘਾਟਾ, ਕਈ ਕਹਿੰਦੇ ਆ ਕਿ ਬਾਣੀ ਪੜ੍ਹਦੇ ਨੂੰ ਭੁੱਲਾਂ ਹੋ ਗਈਆਂ ਨੇ, ਇਸ ਤਰ੍ਹਾਂ ਪੜ੍ਹਦੇ ਨੇ। ਚਲੋ ਆਪੋ ਆਪਣੇ ਵੱਖਰੇ ਜੇ ਮਰਜ਼ੀ ਪੜ੍ਹਨ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਆਪਣੀ ਅਰਦਾਸ ਸੰਪੂਰਨ ਹੋ ਗਈ ਸੰਥਿਆ। ਸੋ ਸੰਗਤਾਂ ਜ਼ਰੂਰ ਇਸ ਦੀ ਮਿਹਨਤ ਕਰਨਗੀਆਂ, ਕਿਉਂਕਿ ਗੁਰੂ ਘਰਾਂ ਵਿੱਚ ਤੇ ਆਮ ਹੀ ਸੰਗਤਾਂ ਹਰੇਕ ਦੇ ਘਰ ਅਰਦਾਸ ਹੁੰਦੀ, ਸਾਰੀਆਂ ਸੰਗਤਾਂ ਕਰਦੀਆਂ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।